ਠੀਕ ਹੋ?
ਹਾਂਜੀ, ਵਧੀਆ। ਤੁਸੀਂ ਨਾ ਆਪ ਚੌਕੀ ਤੋਂ ਆਇਆ, ਗੱਲ ਕਰ ਲਈ ਚਾਹ ਨਾਲ।
ਕਿਹੜਾ ਥਾਣਾ ਚੋਂ? ਨਹੀਂ ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ ਕੋਈ ਇੱਥੇ ਹੀ ਆਈ, ਕੋਈ ਗੱਲ ਨਹੀਂ, ਦੱਸੋ।
ਇਹ ਕਾਹਦੇ ਵਾਸਤੇ ਲੱਗੀ ਹੈ? ਨਹੀਂ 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 ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ?
ਨਹੀਂ ਨਹੀਂ, ਅੱਤਵਾਦੀ ਦਾ ਨਹੀਂ, ਅੱਤਵਾਦੀ ਦੀ ਗੱਲ ਨਹੀਂ ਸਰ ਕੋਈ।
ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ ਜਿਹੜੇ ਕੋਈ ਫੜਨਾ ਨਹੀਂ। ਹਾਂ, ਨਹੀਂ ਨਹੀਂ ਨਹੀਂ, ਫਿਰ ਆਪਾਂ ਕਿਉਂ ਰੋਕ ਰਹੇ ਹੋ?
ਆਪਾਂ ਕਿਹੜਾ ਕਿਹਾ ਵੀ ਤੁਸੀਂ ਅੱਤਵਾਦੀ ਦੀ ਗੱਲ ਨਹੀਂ।
ਅੱਜ ਗੁਰਪੁਰਬ ਆ ਸਿੱਖਾਂ ਦਾ।
ਕੋਈ ਗੱਲ
ਤੁਸੀਂ Punjab ਪੁਲਿਸ ਸਿੱਖ ਵਿਰੋਧੀ ਆ?
ਅੱਛਾ ਨਾ ਜੀ ਨਾ,
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ ਨਾ। ਹੂੰ।
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ 2 ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ ਨਹੀਂ, ਰੁਕੋ, ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਫਿਰ ਆਪਾਂ ਨਹੀਂ
ਸਾਹਿਬ ਨਾਲ ਗੱਲ ਕਰ ਲਓ, ਕੋਈ ਗੱਲ
ਲਿਆਓ, ਗੱਲ ਕਰਾਓ, ਕੌਣ ਆ?
ਨਹੀਂ ਨਹੀਂ ਨਹੀਂ, ਕਿਹੜੀ ਅਥਾਰਟੀ ਆ? ਤੁਸੀਂ ਗੱਲ ਕਰਾਓ ਮੇਰੀ, ਕੋਈ ਕਰਾ ਸਪੀਕਰ ਨਾਲ ਗੱਲ ਕਰਾਓ।
ਲਿਆਓ, ਸਪੀਕਰ ਲਾਓ।
ਕਾਹਨੂੰ ਲਾ ਲਓ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਅਕਾਲ।
ਮਾਮਾ ਜੀ, ਠੀਕ ਠਾਕ ਹੋ? ਕਿਉਂ ਲੜੀਆਂ ਜਰੀ?
ਨਹੀਂ ਨਹੀਂ, ਆ ਦੇਖੋ ਨਾ, ਇਹ ਸਭ ਤੋਂ ਪਹਿਲਾਂ ਤਾਂ Punjab ਸਰਕਾਰ ਜਾਂ Punjab ਪੁਲਿਸ ਸਿੱਖ ਵਿਰੋਧੀ ਹੈ? ਦੱਸੋ ਪਹਿਲਾਂ ਮੈਨੂੰ।
ਨਹੀਂ, ਮੇਰੀ ਬੇਨਤੀ ਸੁਣੋ, ਪਤਾ ਕੀ, ਕੱਲ ਐਸਐਚਓ ਸਾਹਿਬ ਤੁਹਾਡੇ ਕੋਲੇ ਆਏ ਸੀ ਨਾ?
ਨਹੀਂ, SHO ਸਾਹਿਬ ਕਾਹਦੇ ਵਾਸਤੇ ਆਏ ਸੀਗੇ ਜੀ?
ਨਹੀਂ, ਕੱਲ ਆਏ ਸੀ ਤੁਹਾਡੇ ਕੋਲੇ। ਇੱਕ ਬੇਨਤੀ ਸੁਣੋ, ਪਤਾ ਕੀ ਹੈ, ਸੀਪੀ ਸਰ ਨੂੰ ਕੋਈ ਇਨਪੁਟ ਮਿਲੀ ਆ 26 ਜਨਵਰੀ ਤੱਕ ਨਾ ਆਪਣੇ ਤੇ ਕੋਈ ਹਮਲਾ ਹਮਲਾ ਹੋਣ ਦੀ ਸੰਭਾਵਨਾ ਆਪਣੀ ਹੈਗੀ।
security.
ਨਹੀਂ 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 ਨਹੀਂ, ਦੇਖੋ ਤੁਸੀਂ security ਵਧਾ ਦਿਓ।
ਤਾਂ ਸੀਪੀ ਸਰ ਨੇ ਕਿਹਾ ਸੀ।
ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ, ਉਦੋਂ ਮੇਰੀ ਬਾਅਦ 'ਚ ਜਦੋਂ ਗੱਲ ਠੰਡੀ ਪੈ ਗਈ security ਚੱਕ ਲਈ ਮੇਰੀ। ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ? ਮੈਨੂੰ ਦੱਸ ਦਿਓ ਤੁਸੀਂ ਬਸ।
ਨਹੀਂ ਨਹੀਂ, ਲਿਖਤੀ ਸੁਣੋ ਸੁਣੋ, ਪਰ ਪਤਾ ਕੀ, ਇੱਕ ਦੂਜੇ ਸੇਫ ਹੀ ਰੱਖਣਾ, ਤੁਹਾਨੂੰ ਵੀ ਸੇਫ ਰੱਖਣਾ, ਆਪਾਂ ਵੀ ਸੇਫ ਰਹਿਣਾ ਸਾਰੇ।
ਨਹੀਂ ਨਹੀਂ, ਸੇਫ ਨੂੰ ਮੇਰੇ ਕੋਲ ਦੇਖੋ, ਗ੍ਰਹਿ ਮੰਤਰਾਲੇ ਨੇ ਮੈਨੂੰ, ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ Y+।
ਪਤਾ ਕੀ, ਮਾੜਾ ਨਾ ਐਸਐਚਓ ਸਾਹਿਬ ਨਾਲ ਗੱਲ ਕਰ ਲਓ। ਉਹਨਾਂ ਨੇ ਕਿਹਾ ਸੀ ਮਤਲਬ ਦੱਸ ਕੇ
ਨਹੀਂ
ਗੱਲ ਕਰ ਲਾਂਗੇ, ਕੋਈ ਗੱਲ ਨਹੀਂ।
ਜਾਣਾ ਵੀ ਅਸੀਂ ਆਪਣੀ security ਨਾਲ ਲਾਵਾਂਗੇ ਤੁਸੀਂ ਜਾਣਾ ਨਾ।
ਨਹੀਂ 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 ਨਹੀਂ, ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ?
ਸੈਂਟਰ ਵਿਸ਼ਵਾਸ ਨਹੀਂ ਆ।
ਮੈਨੂੰ ਕਿਹੜੀ ਖੁਸ਼ੀ ਬੰਦ? ਮੈਂ ਆਪਦੀ ਰੋਟੀ ਪਾਣੀ ਨਹੀਂ ਕਮਾਉਣੀ?
ਉਹ ਬੰਦ ਨਹੀਂ 26 ਜਨਵਰੀ ਤੱਕ ਨਾ ਕੋਈ ਇਨਪੁਟ ਮਿਲੀ ਹੈ 26 ਜਨਵਰੀ ਤੱਕ।
ਨਹੀਂ ਸਰ, ਦੇਖੋ ਫਿਰ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਂ ਮਾਨਯੋਗ ਹਾਈ ਕੋਰਟ, ਤੁਸੀਂ ਫਿਰ ਮੁੱਕਰ ਜਾਣਾ ਉੱਥੇ ਕੋਰਟ 'ਚ ਵੀ ਅਸੀਂ ਨਹੀਂ ਬੰਦ ਕੀਤਾ। ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਤੁਹਾਨੂੰ ਬੰਦ ਨਹੀਂ ਕਰਨਾ, ਜਿੱਥੇ ਜਾਣਾ ਤੁਸੀਂ ਨਾ ਮਾੜਾ, ਸਾਨੂੰ security ਤੁਹਾਨੂੰ ਅਸੀਂ ਦੇਵਾਂਗੇ, ਉਹ ਥੋੜੀ ਜਿਹੀ ਵੱਧ ਦੇਵਾਂਗੇ।
ਨਹੀਂ ਨਹੀਂ, ਅਸੀਂ ਲੈਣੀ ਨਹੀਂ। ਅਸੀਂ ਤੁਹਾਡੀ Punjab ਪੁਲਿਸ ਨਹੀਂ ਲੈਣੀ। Punjab ਸਰਕਾਰ ਹੈਗੀ ਆ ਸਿੱਖ ਵਿਰੋਧੀ ਤੇ Punjab ਪੁਲਿਸ ਸਿੱਖ ਵਿਰੋਧੀ ਆ।
ਨਹੀਂ, ਜਾਣਾ ਕਿੱਥੇ ਹੁਣ ਪਤਾ ਲੱਗੇ?
ਨਹੀਂ ਜਾਣਾ ਕਿਤੇ ਅਸੀਂ? ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ? ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ?
ਪੁਲਿਸ ਕਿੱਥੇ, ਪੁਲਿਸ ਤਾਂ ਸਾਡੇ ਨਾਲ ਲੱਗੀ ਆ, ਤੁਹਾਡੀ ਸੇਵਾ 'ਚ ਲੱਗੀ ਆ।
ਨਹੀਂ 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 ਨਹੀਂ, ਉਹ ਸਾਡੇ ਨਾਲ ਕਿਤੇ ਲੱਗੇ? ਤੁਸੀਂ ਤਾਂ ਬੰਦੇ ਕੱਲ੍ਹ ਵੀ ACP ਸਾਹਿਬ ਪਰਸੋਂ ਆ ਕੇ ਗਏ ਜੀ, Mand ਸਾਹਿਬ 26 ਤਰੀਕ ਦਾ ਤੂੰ ਘਰੇ ਨਹੀਂ ਬਾਹਰ ਨਿਕਲਣਾ ਜੀ। ਕਿਉਂ, ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ?
ਉਹ ਨਹੀਂ ਗੁਰੂ, ਅੱਤਵਾਦੀ ਕਿਉਂਕਿ ਨਾ ਅਸੀਂ ਅੱਤਵਾਦ ਦੇ ਖਿਲਾਫ ਹਾਂ ਤੇ ਜਾਂ ਅੱਤਵਾਦ
ਤੁਹਾਡੀ security ਲਈ ਆ।
ਨਹੀਂ ਨਹੀਂ, ਅਸੀਂ ਸਾਨੂੰ ਕੋਈ ਸਾਨੂੰ ਦੇਖੋ CP sir ਨੂੰ ਵੀ ਦੱਸ ਦਿਓ, ਤੁਹਾਡਾ ਫੋਨ ਹੈਂਡ ਫਰੀ ਆ, ਵੀਡੀਓ ਬਣ ਰਹੀ ਆ।
ਗੰਦ ਕੱਢ ਰਹੇ, ਗੰਦ ਕੱਢ ਰਹੇ ਤੇ ਗੰਦ ਕੱਢ ਰਹੇ, ਆਵਾਜ਼ ਉਠਾ ਰਹੇ ਹੋ, ਆਵਾਜ਼ ਉਠਾ ਕੇ ਵੀ ਉਹ ਤੋਂ ਆਵਾਜ਼ ਉਠਾ ਰਹੇ ਹੋ।
ਮੈਂ ਮਾਨਯੋਗ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ।
ਤੇ Punjab ਸਰਕਾਰ ਦੇ ਖਿਲਾਫ ਜਾਊਂਗਾ।
ਨਹੀਂ, ਰੋਕ ਥੋੜਾ ਰਹੀ ਹੈ, security ਜੇ ਤੁਹਾਨੂੰ ਨਾਲ ਚਾਹੀਦੀ, ਸਾਡੀ security ਲਾ ਦਿੰਦੇ ਆ।
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਤੁਹਾਡੀ security ਨਹੀਂ ਚਾਹੀਦੀ। ਫਿਰ ਇਹ ਕਿਉਂ ਰੋਕ ਰਹੇ हैं जी? एक नहीं नहीं, आप केंद्र से आए हो, गृह मंत्रालय इंडिया का बहुत बड़ा है, ये Punjab पुलिस क्यों रोक रही है?
हम तो सर आपकी सुरक्षा में लगाए हुए हैं। जी सर। जी सर।
अगर इनको सीआरपी पे कोई विश्वास नहीं है, जो केंद्र का गृह मंत्रालय है, एक सीआरपी बहुत बड़ी होती है केंद्रीय, जो हमारे माननीय गृह मंत्री जी अमित शाह या और लोगों के पास है, जब Y+ दे दिया फिर उनको कोई लिखती मेरे को ऑर्डर दे दो, मैं नहीं जाऊंगा।
ਹਾਂਜੀ ਸਰ।
लिखती तो ऑर्डर मेरे को दो ना कम से कम।
ਇਸ ਨਾਲ ਗੱਲ ਕਰੋ ਯਾਰ, ਕੋਈ ਗੱਲ।
ਉਹ ਮਾਰਾ ਮੈਂ ਕਿਉਂ ਐਸਐਚਓ ਨਾਲ ਯਾਰ ਗੱਲ ਕਰਾਂ? ਮੈਂ ਕਹਿੰਦਾ ਨੌਕਰ ਨਹੀਂ ਹੈਗਾ। ਭਗਵੰਤ ਮਾਨ ਨੂੰ ਥ੍ਰੈਟ ਆਈ ਆ, ਭਗਵੰਤ ਮਾਨ ਕੋਲ ਤਾਂ ਤੁਸੀਂ ਰੁਕਦੇ ਨਹੀਂ। ਡੀਜੀਪੀ ਗੌਰਵ ਯਾਦਵ ਨੂੰ ਧਮਕੀ ਆਈ ਆ, ਉੱਥੇ ਗੱਲ ਕਰੋ ਨਾ। ਇੱਕ ਗੁਰਸਿਮਰਨ ਸਿੰਘ Mand ਰੁਕਿਆ ਜਾ ਰਿਹਾ। ਆ ਜਾਓ ਮੇਰੇ ਨਾਲ, ਮੈਨੂੰ ਰੋਕ ਕੇ ਦਿਖਾਓ।
ਗੁਰੂ ਜੀ ਖੜ ਤੇ ਕੋਈ ਗੱਲ ਨਹੀਂ, ਜਿਹੜੀ ਗੱਲ ਕਰਨੀ ਹੈ ਕੋਈ ਗੱਲ ਕਰ ਲਓ, ਮੈਂ ਕਰ
ਨਾ, ਮੈਂ ਨਹੀਂ ਖੜੂੰਗਾ ਯਾਰ। ਮੈਨੂੰ ਯਾਰ, ਮੈਂ ਕੋਈ ਅੱਤਵਾਦੀ ਨਹੀਂ ਹੈਗਾ ਯਾਰ। ਮੈਨੂੰ ਥਾਣੇ ਲੈ ਚਲੋ ਯਾਰ, ਥਾਣੇ ਚਲੋ, ਮੈਂ ਥਾਣੇ ਜਾਵਾਂ।
ਉਹ ਨਹੀਂ ਗੁਰੂ, ਉਹ ਗੱਲ ਤਾਂ ਸੁਣੋ।
ਹਾਂ, ਨਹੀਂ, ਮੈਨੂੰ ਕਿਉਂ ਰੋਕਿਆ ਜਾ ਰਿਹਾ? ਮੈਨੂੰ ਕਿਉਂ ਰੋਕਿਆ ਜਾ ਰਿਹਾ?
ਖੜ ਤੇ ਕੋਈ ਗੱਲ ਨਹੀਂ।
ਨਹੀਂ, ਮੈਂ ਖੜਨਾ ਕਿਉਂ ਯਾਰ? ਦੱਸੋ, ਮੈਂ ਕਿਉਂ ਖੜਾਂਗਾ ਯਾਰ? ਨਹੀਂ ਨਹੀਂ, ਐਵੇਂ ਨਹੀਂ ਭਾਜੀ, ਇਹ ਹਾਈ ਕੋਰਟ ਦਾ ਮੈਟਰ ਆ, ਹਾਈ ਕੋਰਟ ਜਾਊ। ਮੰਨ ਜਾਓ ਹਾਈ ਕੋਰਟ ਦਾ ਮੈਟਰ ਹੋਊਗਾ। ਇਹ ਕਾਹਦਾ ਬਚਾ ਯਾਰ ਮੈਨੂੰ? ਮੈਂ ਖੁਦ ਮਰਨ ਨੂੰ ਤਿਆਰ ਆ ਯਾਰ, ਮੈਨੂੰ ਨਹੀਂ ਤੁਹਾਡੀ Punjab ਪੁਲਿਸ ਚਾਹੀਦੀ। ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਮੈਨੂੰ ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਮੈਂ ਕਿਹਾ ਮੇਰੀ ਤਾਂ ਸੁਣ ਲਓ। ਉਹ ਗੁਰੂ ਜੀ, ਕੋਈ ਗੱਲ ਨਹੀਂ। ਉਹ ਰੁਕ ਜਾਓ ਸਰ, ਉਹ ਮੈਂ ਗੱਲ ਕਰਾਉਣਾ ਸਰ।
ਨਹੀਂ, ਰੁਕਣਾ ਕਿਉਂ ਉਹ ਯਾਰ? ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ ਰਹਿਣ ਦਿਓ, ਗੁਰੂ ਜੀ ਰਹਿਣ ਦਿਓ, ਗੱਲ ਤਾਂ ਸੁਣ ਲਓ ਮੇਰੀ। ਹੈ ਮੈਂ ਗੱਲ ਤਾਂ ਕਰ, ਇੱਕ ਮਿੰਟ ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੇ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ ਯਾਰ? ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਦੰਨਾ ਕੁਛ ਕੋਈ ਨਹੀਂ, ਮੈਂ ਕਰਾਉਣਾ।
ਹਾਂ, ਲਿਖਤੀ ਆਰਡਰ ਦਿਓ। ਉਹ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਹੈ, ਅਸੀਂ ਮੰਨ ਜਾਓ ਹਾਈ ਕੋਰਟ ਜਾਊਂਗਾ ਮੈਂ। ਦੱਸੋ
ਉਹ ਯਾਰ ਆ ਜਾਓ ਯਾਰ, ਕਿੱਥੇ ਕਹੋ ਤੁਸੀਂ ਯਾਰ?
ਮੈਨੂੰ ਕਿਉਂ ਰੋਕਿਆ ਯਾਰ? ਆ ਨਹੀਂ, ਮੈਨੂੰ ਕਿਉਂ ਰੋਕਿਆ ਯਾਰ?
ਅੱਛਾ ਕੱਲਾ ਹੀ ਆ ਮੈਂ, ਆ ਜਾਓ ਯਾਰ।
ਦੱਸੋ
ਉਹ ਆ ਜਾਓ ਸਰ, ਉਹ ਜਾ ਰਹੀ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਦੱਸੂ ਕਰਾਂ, ਨਹੀਂ ਰੋਕਦੇ ਹੋ। ਗੱਲ ਤਾਂ ਸੁਣੋ।
ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ ਥਾਣੇ ਬੰਦ ਕਰੋ ਯਾਰ ਮੈਨੂੰ।
ਉਹ ਯਾਰ ਨਹੀਂ ਥਾਣੇ ਕਰਾਉਂਦੇ ਯਾਰ, ਮੇਰੀ ਗੱਲ ਤਾਂ ਸੁਣ ਲਓ।
ਮੇਰੇ ਨਾਲ ਕੋਈ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ ਬਦਮਾਸ਼ੀ ਨਹੀਂ ਕਰਦੇ ਸਰ।
ਹਾਂ, ਅਸੀਂ ਪਬਲਿਕ ਮੈਨ ਆ ਸੀ। ਭਗਵੰਤ ਮਾਨ ਨੂੰ ਰੋਕਿਆ, ਥ੍ਰੈਟ ਆਈ ਉਹਨੂੰ ਯਾਰ, ਮੈਨੂੰ ਘਰ ਬੰਦ ਕੀਤਾ ਜਾ ਰਿਹਾ ਯਾਰ।
ਸਰ ਕਿਉਂ ਕਿਉਂ ਉਹ ਸਰ ਕੁਛ ਨਹੀਂ ਤੁਹਾਡੀ। ਆਇਓ ਸਰ, ਮੈਂ ਇੰਸਪੈਕਟਰ ਸਾਹਿਬ ਨਾਲ ਕੀਤੀ,
ਨਹੀਂ, ਮੇਰਾ ਭਲਾ ਲੈ ਕੇ ਵਾਸਤੇ ਆ, ਮੇਰਾ ਭਲਾ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ ਸਰ ਨਹੀਂ ਰੋਕਦੇ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ ਦੱਸੋ?
ਕੋਈ। ਹੈਲੋ, ਇੱਥੇ ਖੜਾ ਸਰ।
ਮੈਨੂੰ ਕਿਉਂ ਰੋਕਿਆ ਜਾ ਰਿਹਾ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ, ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ?
ਹਾਂਜੀ ਖੜਾ ਹੀ ਆ ਮੈਂ, ਰੁਕਿਆ ਹੋਇਆ ਸਰ, ਮੈਂ ਅੱਧਾ ਘੰਟਾ ਹੋ ਗਿਆ ਫੋਨ ਕਰਦਾ।
ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੇ ਅਥਾਰਟੀ ਨੂੰ?
ਆ ਮੋੜ ਤੇ ਹੀ ਖੜੇ ਹਾਂਜੀ।
ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ
ਦੰਨਾ
ਆ ਗੱਲ ਕਰਾਓ ਐਸੇ ਨੂੰ, ਐਸੇ ਨੂੰ ਲਾਓ।
ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ।
ਉਹ ਸਰ ਤੁਹਾਡੀ ਸੇਵਾ ਵਾਸਤੇ ਥੋੜੀ ਹੈ ਜੀ।
ਨਹੀਂ, ਮੇਰੀ ਮੈਨੂੰ ਕੋਈ ਸੇਵਾ ਲੋੜ ਨਹੀਂ ਹੈਗੀ ਯਾਰ।
ਉਹ ਸਰ ਤੁਹਾਡੀ,
ਤੁਸੀਂ ਭਗਵੰਤ ਮਾਨ ਦੀ security ਕਰੋ ਜਾ ਕੇ ਯਾਰ, ਮੈਨੂੰ ਕੋਈ ਲੋੜ ਨਹੀਂ ਤੁਹਾਡੀ ਯਾਰ।
ਉਹ ਤੁਹਾਡੀ ਚਲੋ security ਦੀ ਗੱਲ ਨਹੀਂ ਗੀ ਤੁਹਾਡੇ ਘਰੇ ਲਈ
ਮੈਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਡੀ ਯਾਰ security ਦੀ। ਭਗਵੰਤ ਮਾਨ ਨੂੰ ਕਹੋ ਜਾ ਕੇ, ਭਗਵੰਤ ਮਾਨ ਨੂੰ ਰੋਕੋ ਯਾਰ।
ਮੈਂ ਕਹਿੰਦਾ
ਭਗਵੰਤ ਮਾਨ ਕੋਲ ਤੁਸੀਂ ਰੁਕਦੇ ਨਹੀਂ ਹੈਗੇ ਯਾਰ। ਭਗਵੰਤ ਮਾਨ ਨੂੰ ਤੁਸੀਂ ਬੰਦ ਕਰੋ, ਉਹਨੂੰ ਥ੍ਰੈਟ ਬੰਦ ਕਰੋ, ਭਗਵੰਤ ਮਾਨ ਨੂੰ ਬੰਦ ਕਰੋ ਯਾਰ। ਮੈਨੂੰ ਕਿਉਂ ਬੰਦ ਕਰ ਰਹੇ ਹੋ?
ਉਹ ਨਹੀਂ ਕਰਦੇ ਸਰ, ਤੁਹਾਡੀ security ਲਈ ਹੈ ਸਰ।
ਮੈਨੂੰ ਬੰਦ ਨਾ ਕਰੋ ਯਾਰ।
ਸਰ ਆ ਮੇਰੀ ਪਲੀਜ਼ ਗੱਲ ਤਾਂ ਕਰ ਲਓ।
ਮੈਂ ਮੈਨੂੰ ਲਿਖਤੀ ਦੇ ਆਰਡਰ ਦੇ ਯਾਰ।
ਉਹ ਮੈਂ ਦਿੰਦਾ, ਤੁਸੀਂ ਗੱਲ ਤਾਂ ਸੁਣੋ
ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੇਰਾ ਰੋਜ਼ ਹੱਥ, ਮੇਰਾ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ, ਮੇਰਾ ਰੋਟੀ ਪਾਣੀ ਬੰਦ ਕਰ ਰਹੀ ਹੈ ਪੁਲਿਸ।
ਯਾਰ। ਮੁੰਸ਼ੀ ਭੇਜ ਦੇ ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ ਮੈਂ ਇਕੱਲਾ ਯਾਰ, ਤੂੰ ਸਾਰੇ ਬਾਕੀ ਗੰਨ ਮੈਂ ਨਾ ਕੋਲ ਕਿਹੜੇ ਫੋਰਸ।
ਹਾਂ, ਇਹ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ, ਕੋਈ ਨਹੀਂ ਖੜਦਾ ਯਾਰ। ਪੀਸੀ ਵਾਲੇ ਵੀ ਇੱਥੇ ਐਂ ਹੀ ਪਿੱਛੇ ਹੀ ਖੜੇ ਨੇ।
ਮੈਂ ਕਿਹੜੀ ਬਦਮਾਸ਼ੀ ਹੈ?
ਉਹ ਚਾਰ ਸਾਹਿਬ ਕਹਿੰਦੇ ਬੰਦੇ ਹੋ ਗਏ ਯਾਰ, ਉਹ ਕਰਦੇ ਯਾਰ।
ਇਹ ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਤੇ ਚੜੀ ਜਾਂਦੇ ਯਾਰ, ਉਹ ਹਟਦੇ ਨਹੀਂ ਹੁਣ। ਹੈਲੋ।
ਮੈਂ ਇੱਥੇ ਬੈਠਾ ਲਓ, ਰੋਡ ਤੇ ਬਹਿਣਾ ਮੈਂ ਇੱਥੇ ਬਹਿਣਾ ਰਹੋ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਹਾਲੇ 10 ਵਜੇ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ। ਮੈਨੂੰ Punjab ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ, ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਤੋਂ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ, ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ, ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ, ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ ਮੈਂ ਕੀ ਕਰਾਂ? ਇਹ Punjab ਸਰਕਾਰ ਸਿੱਖ ਵਿਰੋਧੀ, Punjab ਸਰਕਾਰ ਸਿੱਖ ਵਿਰੋਧੀ, Punjab ਪੁਲਿਸ ਸਿੱਖ ਵਿਰੋਧੀ, Punjab ਪੁਲਿਸ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਜਾਣਾ, ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ACP south ਮੁਰਦਾਬਾਦ, ACP south ਮੁਰਦਾਬਾਦ, ACP south ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰੇ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ, ਦੱਸੋ? ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, ਭਗਵੰਤ ਮਾਨ ਸਰਕਾਰ ਕੋਲ 150 ਗਨ, 150 ਗੱਡੀ ਆ, ਸਰਕਾਰ ਚੱਲਦੀ ਪਈ ਆ। ਭਗਵੰਤ ਮਾਨ ਸਰਕਾਰ ਬੋਲੇ, 150 ਗੱਡੀ ਚੱਲਦੀ ਪਈ ਆ। ਸਾਡੇ ਕੋਲੇ ਜੇ 10 ਸੀਗੇ ਗਨਮੈਨ, ਸਾਡੇ ਚੱਕ ਲਏ, ਨਾਲ 7 ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ। ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ Punjab ਪੁਲਿਸ, ਮੈਨੂੰ ਜ਼ਹਿਰ ਦੇ ਕੇ ਮਾਰੇ Punjab ਪੁਲਿਸ, ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। Punjab ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ।
ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ, ਗੋਲੀ ਮਾਰ ਦਿਓ ਮੈਨੂੰ। ਗੁਰੂ ਘਰ ਆ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦਿਸ਼ ਲਾਤੀ, ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਇੱਥੇ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ, ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਆ।
ਤੁਹਾਨੂੰ ਮੈਂ ਪਾਉਣਾ, ਇੱਕ ਮਿੰਟ ਜਸਟ ਰੁਕੋ ਯਾਰ।
ਮੈਂ ਲਿਖਣੀ
ਉਹ Punjab ਪੁਲਿਸ ਵੀ ਹਟਦੀ ਨਹੀਂ ਨਾ ਫਿਰ, ਬਾਰ ਬਾਰ ਹਟਦੀ ਨਹੀਂ Punjab ਪੁਲਿਸ ਵੀ।
ਮੈਂ ਪੁਲਿਸ ਤੋਂ ਬਹੁਤ ਦੁਖੀ ਹਾਂ। ਮੈਂ ਪੁਲਿਸ ਤੋਂ ਬਹੁਤ ਦੁਖੀ ਹਾਂ।
ਉਹ ਪਾਪਾ ਉਹ ਕੱਪੜੇ ਲਾ ਕੇ ਬਹਿ ਗਏ, ਬਿਲਕੁਲ ਕੱਪੜੇ ਲਾ ਕੇ ਬਹਿ ਗਏ।
ਮੈਂ ਨਹੀਂ ਆਣਾ ਯਾਰ, ਮੈਂ ਪੁਲਿਸ ਤੋਂ ਬਹੁਤ ਦੁਖੀ ਹਾਂ ਯਾਰ।
ਹੂੰ।
ਮੈਂ ਨਹੀਂ ਪਾਉਂਦਾ ਯਾਰ, ਮੈਂ ਨਹੀਂ ਪਾਉਣੀ ਯਾਰ। ਮੈਂ ਪੁਲਿਸ ਤੋਂ ਬਹੁਤ ਦੁਖੀ ਹਾਂ। ਮੈਂ ਪੁਲਿਸ ਤੋਂ, Punjab ਪੁਲਿਸ ਤੋਂ ਬਹੁਤ ਦੁਖੀ ਹਾਂ ਮੈਂ। ਮੈਨੂੰ ਹਰ ਘਰ ਮੇਰੇ ਘਰ ਕੈਟੋ ਪਰ ਮੈਨੂੰ ਕਿਉਂ ਬੰਦ ਕੀਤਾ ਜਾ ਰਿਹਾ? ਮੈਂ ਨਹੀਂ ਕਰਨਾ ਯਾਰ, ਮੈਨੂੰ ਨਾ ਕਰੋ ਯਾਰ ਤੰਗ ਯਾਰ। ਮੈਂ ਪਾਗਲ ਹੋ ਚੁੱਕਿਆ ਯਾਰ। ਮੈਂ ਨਹੀਂ ਜਾਂਦਾ ਯਾਰ। ਮੈਂ ਕਿਹੜਾ ਅਫਸਰ, ਮੈਂ ਕਿਹੜਾ ਠੇਕਾ ਲੈਣਾ ਅਫਸਰ ਤੋਂ?
ਤੁਸੀਂ ਮਨਾ ਕਰ ਦਿਓ ਕਿ।
ਪੈਸੇ ਤੁਸੀਂ ਕਮਾਉਂਦੇ ਹੋ ਲੋਕਾਂ ਤੋਂ। ਮੈਂ ਨਹੀਂ ਆਉਂਗਾ। ਮੈਂ ਤਾਂ ਸਰਕਾਰ ਬਹੁਤ ਸਰਕਾਰ ਹੈ, ਬਹੁਤ ਸਰਕਾਰ ਹੈ, ਬਹੁਤ ਹੈ, ਬਹੁਤ ਸਰਕਾਰ ਹੈ।